ਸਾਈ ਨਗਰ 'ਚ ਇੱਥੇ
ਬਾਈ ਜੱਸਲ ਬਾਈ, ਬਰਾਬਰ ਕਰ ਲੈ ਜੱਸਲ ਇਹਦੇ ਯਾਰ ਬਾਈ।
ਸੂਆ
ਬਾਈ, ਇੱਕ ਮਿੰਟ ਯਾਰ, ਵੀ ਨੀਚੇ ਦਾ ਕਰੋ ਨਾ ਆਈਡੀਆ, ਨੀਚੇ ਕਰੋ ਨਾ ਯਾਰ। ਹਾਂ, ਫਿਰ ਆਪਾਂ ਉੱਤੇ ਕਿਵੇਂ ਕਰਾਂਗੇ ਇਹਨੂੰ?
ਇੱਥੇ, ਚਲੋ ਕੋਈ ਗੱਲ ਨਹੀਂ, ਹੁਣ ਲੈ ਲਓ ਹੁਣ ਤੁਸੀਂ।
ਬੋਲੋ ਨਾ।
ਦੇਖੋ, ਇੱਥੇ ਸੂਆ ਦੇ ਪੱਟ ਪੱਟ ਪੱਟਣ ਦੇ ਨਾਲ ਇਸ ਪੂਰੇ ਇਲਾਕੇ ਵਿੱਚ ਕਿ ਦੱਸਦੇ ਨੇ ਸਾਰੇ ਚਾਰ ਚਾਰ ਪੰਜ ਪੰਜ ਫੁੱਟ ਤੱਕ ਵੀ ਪਾਣੀ ਆ ਗਿਆ। ਲੋਕਾਂ ਨੂੰ ਆਪਣੇ ਘਰਾਂ ਛੱਡ ਕੇ ਘਰੋਂ ਬਾਹਰ ਦੋ ਦੋ ਤਿੰਨ ਤਿੰਨ ਦਿਨ ਰਹਿਣਾ ਪਿਆ ਤੇ ਜਿਹੜੇ ਇੱਥੇ ਰਹਿ ਗਏ ਸੀ, ਉਹ ਵੀ ਦੱਸਦੇ ਨੇ ਕਿ ਇਸ ਸੂਏ ਦੇ ਪਾਣੀ ਰੋਕਣ ਵਾਸਤੇ ਇੱਕ ਦਿਨ ਵਾਸਤੇ ਪ੍ਰਸ਼ਾਸਨ ਵੱਲੋਂ ਕੋਈ ਆਣ ਕੇ ਸਾਰ ਤੱਕ ਹੀ ਲੈਣੀ ਸੀ, ਪਿੱਛੋਂ ਪਾਣੀ ਬੰਦ ਕਰਨ ਵਾਸਤੇ ਵੀ ਲੋਕਾਂ ਨੇ ਆਪ ਜਾ ਕੇ ਪਿੱਛੋਂ ਪਾਣੀ ਬੰਦ ਕਰਾਇਆ। ਤੇ ਤੁਸੀਂ ਸੋਚੋ, ਜੇ ਇੱਕ ਦਿਨ ਪਾਣੀ ਵਗਦਾ ਰਹੇ ਤੇ ਕਿੰਨਾ ਪਾਣੀ ਕਿੰਨਾ ਭਰ ਗਿਆ ਹੋਣਾ ਹੈ, ਪੰਜ ਪੰਜ ਫੁੱਟ ਤਾਂ ਹੀ ਲੋਕੀ ਦੱਸ ਰਹੇ ਨੇ। ਫਿਰ ਇਹਨਾਂ ਵਿਚਾਰਿਆਂ ਨੇ ਆਪ ਮਿਹਨਤ ਕਰਕੇ ਗੱਟੇ ਗੁੱਟੇ ਲਾ ਕੇ ਉਹ ਸੂਏ ਨੂੰ ਜਿੰਨਾ ਇਹ ਰੋਕ ਸਕਦੇ ਸੀ। ਪ੍ਰਸ਼ਾਸਨ ਤਾਂ ਦੋ ਤਿੰਨ ਦਿਨ ਬਾਅਦ ਪਹੁੰਚਿਆ ਤੇ ਉਹਦੇ ਬਾਅਦ ਲੰਗਰ ਪਾਣੀ ਦਾ ਇੰਤਜ਼ਾਮ ਵੀ ਗੁਰਦੁਆਰਾ ਸਾਹਿਬ ਤੋਂ ਹੋਇਆ। ਤੇ ਮੈਂ ਜਦ ਫੋਨ ਕਰਕੇ ਮੈਂ ਪੁੱਛਿਆ ਵੀ ਇੱਥੇ ਇਹਨਾਂ ਲੋਕਾਂ ਦੇ ਜਿਨ੍ਹਾਂ ਦੇ ਘਰ ਪਾਟੇ ਗਏ ਨੇ, ਜਿਹੜੇ ਚਾਰ ਦਿਨ ਬਾਅਦ ਹੁਣ ਘਰੇ ਆਏ ਨੇ, ਘਰਾਂ ਦਾ ਨੁਕਸਾਨ ਹੋਇਆ, ਗਲੀਆਂ ਨਾਲੀਆਂ ਦਾ ਨੁਕਸਾਨ ਹੋਇਆ, ਜਿੱਥੇ ਆਪਾਂ ਕੰਮ ਕੀਤਾ ਸੀ ਉੱਥੇ ਸੀਵਰ ਦਾ ਕੰਮ ਵੀ ਸਾਰਾ ਖਰਾਬ ਹੋਇਆ, ਤਾਂ ਮੈਂ ਬੇਨਤੀ ਕੀਤੀ ਕਿ ਪ੍ਰਸ਼ਾਸਨ ਤੇ ਇੱਥੋਂ ਸਰਕਾਰ ਵੱਲੋਂ ਕੋਈ ਐਮਸੀ ਆਇਆ, ਕੋਈ ਐਮਐਲਏ ਆਇਆ, ਕੋਈ ਅਫਸਰ ਆਇਆ, ਕੁਝ ਇੱਥੇ ਮੁਆਵਜ਼ੇ ਦੀ ਕੋਈ ਗੱਲ ਹੋਈ ਹੈ? ਤੇ ਲੋਕੀ ਦੱਸਦੇ ਨੇ ਕੁਝ ਵੀ ਨਹੀਂ ਹੋਈ। ਡੀਸੀ ਸਾਹਿਬ ਨੂੰ ਫੋਨ ਕਰਕੇ ਮੈਨੂੰ ਜਵਾਬ ਬਲਕਿ ਆਹ ਮਿਲਦਾ ਹੈ ਕਿ ਆਹ ਤਾਂ ਇਲੀਗਲ ਕਾਲੋਨੀ ਹੈ। ਤੇ ਮੈਂ ਪੁੱਛਣਾ ਚਾਹੁੰਦੀ ਹਾਂ ਕਿ ਆਹੀ ਸਾਈ ਨਗਰ 'ਚ ਜੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀਗੀ, ਮੈਂ ਇੱਥੇ ਸੀਵਰ ਵੀ ਪਵਾਇਆ ਸੀ, ਇੱਥੇ ਅਸੀਂ ਬਿਜਲੀ ਦੇ ਮੀਟਰ ਵੀ ਦਿੱਤੇ ਸੀ, ਤੇ ਉਹਦੇ ਬਾਅਦ ਜੇ ਤਿੰਨ ਗਲੀਆਂ ਹੋਰ 'ਚ ਆਬਾਦੀ ਆ ਗਈ ਹੈ ਤੇ ਭਾਵੇਂ ਕਾਂਗਰਸ ਹੋਏ ਤੇ ਭਾਵੇਂ ਆਮ ਆਦਮੀ ਹੋਏ, ਨਾ ਸੀਵਰ ਦਾ ਇੱਕ ਡੱਕਾ ਦਾ ਪਾਈਪ ਪਿਆ ਤੇ ਨਾ ਹੀ ਕੋਈ ਬਿਜਲੀ ਦਾ ਮੀਟਰ ਪਿਆ। ਦੱਸੋ ਜੇ ਕੁਝ ਪਿਆ ਉਹਦੇ ਬਾਅਦ?
ਜੀ ਭਾਈ, ਸ਼ੰਕਾ ਜਤਾਈ ਜਾ ਰਹੀ ਹੈ, ਇਹ ਰਾਤ ਨੂੰ ਕਿਉਂ ਟੁੱਟਦਾ? ਦੋ ਵਾਰੀ ਟੁੱਟ ਚੁੱਕਿਆ।
ਹਾਂਜੀ, ਦੋ ਹਜ਼ਾਰ ਸਤਾਰਾਂ 'ਚ ਵੀ ਜਦ ਟੁੱਟਿਆ ਸੀ, ਇੱਥੇ ਆ ਕੇ ਆਪਾਂ ਪੂਰਾ ਰਾਤ ਨੂੰ ਅਸੀਂ ਪੂਰਾ ਇੱਥੇ ਆ ਕੇ ਸਾਰਾ ਕੁਝ ਦੇਖ ਕੇ ਜਿੰਨੀ ਮਦਦ ਆਪਾਂ ਕਰ ਸਕਦੇ ਸੀ ਆਪਾਂ ਕੀਤੀ, ਤਾਂ ਵੀ ਕੋਈ ਨਹੀਂ ਪਹੁੰਚਿਆ ਸੀਗਾ। ਤੇ ਹੁਣ ਵੀ ਮੈਂ ਬੇਨਤੀ ਆਹੀ ਕਰਦੀ ਹਾਂ ਕਿ ਅਜੇ ਤਾਂ ਮੀਂਹ ਸ਼ੁਰੂ ਹੋਇਆ ਇਸ ਇਲਾਕੇ 'ਚ, ਬਾਕੀ ਦੇਸ਼ 'ਚ ਜਿੱਥੇ ਮੀਂਹ ਦੇ ਨਾਲ ਵੱਡੀ ਵੱਡੀ ਬਾੜ੍ਹ ਆਈ ਹੈ, ਬਹੁਤ ਵੱਡਾ ਨੁਕਸਾਨ ਹੋਇਆ, ਇੱਥੇ ਤਾਂ ਅਜੇ ਸ਼ੁਰੂ ਹੋਇਆ ਹੈ। ਤੇ ਸ਼ੁਰੂ ਹੋਣ ਸਾਰ ਜੇ ਇੰਨਾ ਨੁਕਸਾਨ ਹੋ ਗਿਆ ਤੇ ਚਾਰ ਦਿਨ ਹੋਰ ਜੇ ਮੀਂਹ ਪੈ ਜਾਊਗਾ ਤਾਂ ਕੀ ਹਾਲਾਤ ਹੋਣਗੇ? ਮੈਂ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਉਹ ਸੂਏ ਨੂੰ ਚੰਗੀ ਤਰ੍ਹਾਂ ਚੈੱਕ ਕਰਨ, ਕਿਉਂਕਿ ਇੱਥੇ ਬਾਰ-ਬਾਰ ਇਹ ਚੀਜ਼ ਹੁੰਦੀ ਹੈ।
ਅੱਛਾ ਮੈਡਮ, ਤੁਸੀਂ ਆਏ ਹੋ ਅੱਜ ਹੈਗੇ ਹੋ ਤੇ ਲੋਕਾਂ ਦੀ ਨਾ ਮੰਗ ਹੈਗੀ ਹੈ, ਕਿਸੇ ਦੀ ਛੱਤਾਂ ਗਿਰ ਗਈ, ਕਿਸੇ ਕੁੜੀ ਦੇ ਵਿਆਹ ਰੱਖੇ ਸੀ, ਦਾਜ ਦਾ ਸਮਾਨ ਸਾਰਾ ਖਰਾਬ ਹੋ ਗਿਆ। ਤੁਸੀਂ ਆਪਦੇ ਕੋਟੇ 'ਚ ਕੀ ਕੁਛ ਮਦਦ ਕੀਤੀ ਹੈ?
ਨਹੀਂ ਦੇਖ, ਅੱਜ ਤਾਂ ਮੈਂ ਅੱਜ ਪਹੁੰਚੀ ਹਾਂ, ਅੱਜ ਇਹਨਾਂ ਨੇ ਦੱਸਿਆ ਹੈ। ਡੀਸੀ ਸਾਹਿਬ ਨੂੰ ਬੇਨਤੀ ਕਰਕੇ ਕਿ ਪ੍ਰਸ਼ਾਸਨ ਦੇ ਬੰਦੇ ਇੱਥੇ ਭੇਜਣ, ਇਹਨਾਂ ਵਿਚਾਰਿਆਂ ਦੇ ਜਿਨ੍ਹਾਂ ਦਾ ਨੁਕਸਾਨ ਹੈ ਉਹਨਾਂ ਦੀ ਅਰਜ਼ੀ ਬਣਾ ਕੇ ਸਰਕਾਰੀ ਖਜ਼ਾਨੇ ਤੋਂ ਜੋ ਇਹਨਾਂ ਨੂੰ ਮੁਆਵਜ਼ਾ ਮਿਲ ਸਕਦਾ ਉਹ ਦੇਣ। ਜਦ ਇਹ ਮੀਂਹ ਸਾਰਾ ਹੋ ਜਾਊਗਾ, ਜਦ ਸਾਰਾ ਮੀਂਹ ਪੈ ਕੇ ਖਤਮ ਹੋ ਜਾਊਗਾ ਤੇ ਬਾਅਦ ਜੋ ਆਪਾਂ ਮਦਦ ਕਰ ਸਕਦੇ ਹਾਂ। ਮੈਂ ਤਾਂ ਇੱਥੇ ਇਹਨਾਂ ਦੇ ਨਾਲ ਹੀ ਹਾਂ, ਪਿਛਲੇ ਪੰਦਰਾਂ ਸਾਲ ਤੋਂ ਸ਼੍ਰੋਮਣੀ ਅਕਾਲੀ ਦਲ ਇਹਨਾਂ ਦੇ ਨਾਲ ਖੜਿਆ। ਜਿਹੜਾ ਕੰਮ ਇੱਥੇ ਉਹ ਆਪਣੇ ਵੱਲੋਂ ਹੋਇਆ ਹੈ, ਗਾਂਹ ਵੀ ਜਿਹੜਾ ਹੋਣਾ, ਜਿੰਨੇ ਆਪਾਂ ਐਮਪੀ ਜੋ ਕਰ ਸਕਦਾ, ਐਮਪੀ ਦੇ ਜਿੰਨੀ ਹਦਾਇਤਾਂ ਦੇ ਵਿੱਚ ਜੋ ਹੋ ਸਕਦਾ ਪੂਰਾ ਕੀਤਾ ਜਾਊਗਾ, ਲੇਕਿਨ ਸੂਬੇ ਦਾ ਖਜ਼ਾਨਾ ਜਿਨ੍ਹਾਂ ਦੇ ਹੱਥ 'ਚ ਹੈ ਫਰਜ਼ ਉਹਨਾਂ ਦਾ ਬਣਦਾ ਹੈ।
ਬੀਬਾ ਜੀ, ਜੇ ਗੱਲ
ਅੱਜ ਮੈਂ ਉਹਨਾਂ ਨੂੰ ਅਪੀਲ ਕਰਦੀ ਹਾਂ ਕਿ ਆ ਕੇ ਗਰੀਬਾਂ ਦੀ ਬਾਂਹ ਫੜਨ।
ਬੀਬਾ ਜੀ, ਜੇ ਗੱਲ ਕਰੀਏ, ਤੁਹਾਡੇ ਵਿਰੋਧੀ ਤੁਹਾਡੇ ਤੇ ਤੰਜ ਕੱਸਦੇ ਨਜ਼ਰ ਆ ਰਹੇ ਆ ਵੀ ਬੀਬਾ ਜੀ ਨੇ ਆਪਣੇ ਫੰਡ ਚੋਂ ਮੈਚ ਦਸ ਪਰਸੈਂਟ ਵੀ ਨਹੀਂ ਖਰਚਿਆ।
ਮੈਂ ਜਿਹੜੇ ਅਖਬਾਰ ਨੇ ਆ ਗੱਲ ਕਹੀ ਹੈ, ਉਹਨਾਂ ਨੂੰ ਮੈਂ ਲੀਗਲ ਨੋਟਿਸ ਭੇਜਿਆ ਹੈ ਤੇ ਹੁਣ ਭੱਜਦੇ ਫਿਰਦੇ ਨੇ ਤੇ ਉਹਨਾਂ ਨੂੰ ਮੈਂ ਅਦਾਲਤਾਂ ਤਾਈਂ ਖਿੱਚਾਂਗੀ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਜਰਾ ਰਿਕਾਰਡ ਨਿਕਾਲੋ, ਮੇਰਾ ਜਿੰਨਾ ਦੌਰਾ ਹੁੰਦਾ ਹੈ, ਮੈਂ ਕਿੰਨੇ ਚੈੱਕ ਕਿੰਨੇ ਹਲਕਿਆਂ 'ਚ ਵੰਡ ਕੇ ਜਾਂਦੀ ਹਾਂ। ਮੇਰੇ ਦਸ ਕਰੋੜ ਵਿੱਚੋਂ ਮਸਾਂ ਮੈਨੂੰ ਲੱਗਦਾ ਅੱਸੀ ਲੱਖ ਬਚ ਗਏ, ਬਾਕੀ ਸਾਰੇ ਮੇਰੇ ਫੰਡ ਡਿਸਟ੍ਰੀਬਿਊਟ ਹੋ ਗਏ ਨੇ। ਉਹ ਪੈਸੇ ਲਗਵਾ ਕੇ ਉਹਨਾਂ ਦਾ ਯੂਟਿਲਾਈਜੇਸ਼ਨ ਸਰਟੀਫਿਕੇਟ ਲੈਣਾ ਸਰਕਾਰ ਦਾ ਫਰਜ਼ ਹੁੰਦਾ। ਮੇਰਾ ਕੰਮ ਹੁੰਦਾ ਚੈੱਕ ਦੇਣਾ, ਕੰਮ ਕਰਵਾਉਣਾ ਸਰਕਾਰ ਦਾ ਹੁੰਦਾ ਹੈ। ਹੁਣ ਇਹਨਾਂ ਨੇ ਆਪਣਾ ਕੰਮ ਨਹੀਂ ਕੀਤਾ ਤੇ ਇਹ ਜਾਣਨ, ਨਾਲੇ ਉਹ ਵਿਕਾਊ ਅਖਬਾਰ ਵਾਲੇ ਜਾਣਨ ਜਿਨ੍ਹਾਂ ਨੂੰ ਸਰਕਾਰਾਂ ਵੱਲੋਂ ਇਸ਼ਤਿਹਾਰ ਮਿਲਦੇ ਨੇ ਤੇ ਇਸ਼ਤਿਹਾਰ ਦੇ ਬਦਲੇ 'ਚ ਵਿਰੋਧੀਆਂ ਦੇ ਖਿਲਾਫ। ਇਹ ਮੈਂ ਚਾਰ ਵਾਰੀ ਐ ਨਹੀਂ ਜਿੱਤੀ ਕਿਉਂਕਿ ਮੈਂ ਆਪਣੇ ਪੈਸੇ ਦਬਾ ਕੇ ਰੱਖੇ, ਮੈਂ ਤਾਂ ਆਪਣੇ ਗ੍ਰਾਂਟ ਤੋਂ ਕੀ ਆਪਣੇ ਜੇਬ ਤੋਂ ਵੀ ਮੈਂ ਖਰਚਣ ਵਾਲੀ ਹਾਂ। ਸੋ ਇਹ ਗੱਲਾਂ ਮੈਨੂੰ ਦੱਸਣ ਦੀ ਲੋੜ ਨਹੀਂ। ਤੁਸੀਂ ਬਠਿੰਡੇ ਰਹਿੰਦੇ ਹੋ, ਤੁਹਾਨੂੰ ਭਲੀ ਭਾਂਤੀ ਪਤਾ ਹੋਣਾ ਚਾਹੀਦਾ ਹੈ ਕਿ ਬਠਿੰਡੇ ਦਾ ਸੁਧਾਰ ਕਿਹਨੇ ਕੀਤਾ ਹੈ।
ਬੀਬਾ ਜੀ ਪੀੜਤ ਬੀਬਾ ਜੀ, ਪੀੜਤ ਪਰਿਵਾਰਾਂ ਲਈ ਕੀ ਮਦਦ ਕੀਤੀ ਜਾ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ ਖਾਸ ਕਰਕੇ?
ਅੱਜ ਤਾਂ ਇਹਨਾਂ ਦੇ ਕੋਲ ਪਹੁੰਚਿਆ, ਹੁਣ ਆਪਣੇ ਬੰਦੇ ਜਿਹੜੇ।